Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਬਹੁਤ ਹੀ ਇੰਪੋਰਟੈਂਟ ਰਹਿਣ ਵਾਲਾ ਹੈ। ਜੋ ਬੱਚੇ 10th ਤੇ 12th class ਨਾਲ ਰਿਲੇਟਡ ਆ, ਉਸ ਦੇ ਰਿਗਾਰਡਿੰਗ ਇਹ ਆਪਣਾ ਅੱਜ ਦਾ ਵੀਡੀਓ ਆ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ ਤੇ ਬੈਲ ਆਈਕਨ ਵੀ ਪ੍ਰੈਸ ਜ਼ਰੂਰ ਕਰ ਦੇਣ ਤਾਂ ਕਿ ਸਭ ਤੋਂ ਪਹਿਲਾਂ ਜੋ ਲੇਟੈਸਟ ਨੋਟੀਫਿਕੇਸ਼ਨ ਹੈ ਵੀਡੀਓ ਦਾ ਤੁਹਾਡੇ ਤੱਕ ਪਹੁੰਚ ਸਕੇ। ਤੇ ਨਾਲ ਹੀ ਚੈਨਲ ਨੂੰ, ਸੌਰੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦਿਓ, ਠੀਕ ਹੈ ਜੀ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ। ਆਪਣੀ ਅੱਜ ਦੀ ਵੀਡੀਓ ਹੈਗੀ ਰਿਗਾਰਡਿੰਗ ਤੁਹਾਡੇ ਕੀ ਪ੍ਰੈਕਟੀਕਲ ਐਗਜ਼ਾਮ ਜੋ ਕਿ ਹੋਣ ਜਾ ਰਹੇ ਆ, ਉਸ ਦੇ ਰਿਗਾਰਡਿੰਗ ਜੋ ਕਿ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ। ਤੁਹਾਡੀ ਡੇਟ ਜੋ ਕਿ ਆਊਟ ਹੋ ਚੁੱਕੀ ਹੈਗੀ ਪ੍ਰੈਕਟੀਕਲਸ ਦੀ, ਉਸ ਦੇ ਰਿਗਾਰਡਿੰਗ ਇੱਕ ਨੋਟੀਫਿਕੇਸ਼ਨ ਜੋ ਕਿ PSEB board ਨੇ ਜਾਰੀ ਕੀਤਾ ਹੈ। ਤਾਂ ਦੇਖਦੇ ਹਾਂ ਕਿ ਤੁਹਾਡਾ ਜੋ ਕਿ ਪ੍ਰੈਕਟੀਕਲ ਡੇਟਸ ਹੈਗੀ, ਇਹ ਕਿੰਨੇ ਡੇਟ ਤੋਂ ਲੈ ਕੇ ਕਿੰਨੀ ਡੇਟ ਤੱਕ ਚੱਲਣਗੀਆਂ, ਠੀਕ ਹੈ ਜੀ। ਤਾਂ ਦੇਖੋ, ਇਹ ਇੱਕ ਆਫੀਸ਼ੀਅਲ ਲੈਟਰ ਆ ਜੋ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਕੀਤਾ ਗਿਆ ਹੈ। ਮਿਤੀ ਹੈਗੀ 1/1/2025, ਯਾਨੀ ਕਿ ਨਵੇਂ ਸਾਲ ਦੀ ਤੇ ਕੱਲ੍ਹ ਦੀ ਜੋ ਕਿ ਇਹ ਵੀਡੀਓ ਹੈਗੀ। ਹਾਂਜੀ, ਤਾਂ ਸਭ ਤੋਂ ਪਹਿਲਾਂ ਸਾਰੇ ਬੱਚਿਆਂ ਨੂੰ Happy New Year. I hope ਕਿ ਸਾਰਿਆਂ ਦਾ ਸਾਲ ਵਧੀਆ ਗਿਆ ਹੋਵੇ 2024 ਤੇ ਆਉਣ ਵਾਲਾ ਸਾਲ ਵੀ ਸਾਰਿਆਂ ਦਾ ਵਧੀਆ ਹੋਵੇ, ਠੀਕ ਹੈ ਜੀ। ਤਾਂ ਇਸ ਦੇ ਨਾਲ ਹੀ ਦੇਖਦੇ ਹਾਂ ਕਿ ਇਹ ਆਫੀਸ਼ੀਅਲ ਲੈਟਰ ਦੇ ਵਿੱਚ ਕੀ ਦਿੱਤਾ ਗਿਆ ਹੈ। ਦੇਖੋ, ਵਿਸ਼ਾ ਕੀ ਹੈਗਾ? 10ਵੀਂ ਅਤੇ 12ਵੀਂ ਸ਼੍ਰੇਣੀ ਜਨਵਰੀ ਫਰਵਰੀ 2025 ਦੀਆਂ ਸਾਲਾਨਾ ਪ੍ਰਯੋਗੀ ਪ੍ਰੀਖਿਆਵਾਂ ਵੋਕੇਸ਼ਨਲ ਅਤੇ NSQF ਦੇ ਸੰਚਾਲਨ ਸੰਬੰਧੀ, ਠੀਕ ਹੈ ਜੀ। ਵਿਸ਼ੇ ਅਧੀਨ ਪ੍ਰੀਖਿਆਵਾਂ ਮਿਤੀ 27/1/2025 ਤੋਂ 4/2/2025 ਤੱਕ, ਮਤਲਬ ਕਿ ਜਨਵਰੀ ਤੇ ਫਰਵਰੀ ਮਹੀਨੇ ਤੱਕ ਜੋ ਕਿ ਇਹ ਤੁਹਾਡੀਆਂ ਪ੍ਰੈਕਟੀਕਲ ਐਗਜ਼ਾਮਸ ਆ ਉਹ ਚੱਲਣਗੇ, ਠੀਕ ਹੈ ਜੀ। ਕਰਵਾਈਆਂ ਜਾ ਰਹੀਆਂ ਹਨ। ਪ੍ਰੀਖਿਆਵਾਂ ਦਾ ਸੰਚਾਲਨ ਹੇਠ ਲਿਖੇ ਅਨੁਸਾਰ ਕਰਵਾਇਆ ਜਾਵੇ। 10ਵੀਂ ਅਤੇ 12ਵੀਂ ਲਈ, ਹਾਂਜੀ, 10ਵੀਂ ਅਤੇ 12ਵੀਂ ਸ਼੍ਰੇਣੀ ਦੇ ਵੋਕੇਸ਼ਨਲ ਅਤੇ NSQF ਦੀ ਪ੍ਰਯੋਗੀ ਪ੍ਰੀਖਿਆ ਸੰਬੰਧਿਤ ਸਕੂਲ ਵਿੱਚ ਹੀ ਕਰਵਾਈ ਜਾ ਰਹੀ ਹੈ। ਉਸ ਸਕੂਲ ਦੇ ਵੋਕੇਸ਼ਨਲ ਵਿਸ਼ਿਆਂ ਨਾਲ ਸੰਬੰਧਿਤ ਅਧਿਆਪਕ ਹੀ ਪ੍ਰਸ਼ਨ ਪੱਤਰ ਤਿਆਰ ਕਰਕੇ ਪ੍ਰਯੋਗੀ ਪ੍ਰੀਖਿਆ ਕਰਵਾਉਣਗੇ, ਠੀਕ ਹੈ ਜੀ। ਤੁਹਾਡੇ ਸਕੂਲ ਵਿੱਚ ਹੀ ਜੋ ਤੁਹਾਡੀ ਪ੍ਰੈਕਟੀਕਲ ਐਗਜ਼ਾਮ ਹੈਗਾ ਹੋਵੇਗਾ ਤੇ ਤੁਹਾਡੇ ਜੋ ਕਿ ਟੀਚਰ ਹੈਗੇ ਉਹੀ ਮਤਲਬ ਜੋ ਤੁਹਾਡੇ ਕੁਐਸਚਨ ਪੇਪਰ ਹੋਣਗੇ ਉਸ ਨੂੰ ਤਿਆਰ ਕਰਨਗੇ। ਨੈਕਸਟ ਹੈ NSQF ਦੀ ਪ੍ਰਯੋਗੀ ਪ੍ਰੀਖਿਆ NSDC ਰਾਹੀਂ ਸੈਕਟਰ ਸਕਿੱਲ ਕੌਂਸਲ ਦੀ ਪ੍ਰੀਖਿਅਕਾਂ ਵੱਲੋਂ ਕਰਵਾਈ ਜਾਵੇਗੀ। ਇੱਥੇ ਸਪਸ਼ਟ ਕੀਤਾ ਜਾਂਦਾ ਹੈ ਕਿ ਬੋਰਡ ਦਫ਼ਤਰ ਵੱਲੋਂ ਇਹਨਾਂ ਵਿਸ਼ਿਆਂ ਦੀ ਕੋਈ ਵੀ ਉੱਤਰ ਪੱਤਰੀ ਜਾਂ ਪ੍ਰਸ਼ਨ ਪੱਤਰ ਸਕੂਲਾਂ ਵਿੱਚ ਨਹੀਂ ਭੇਜਿਆ ਜਾਵੇਗਾ, ਠੀਕ ਹੈ ਜੀ।
ਨੈਕਸਟ ਦੇਖੋ, ਦਫ਼ਤਰ ਵੱਲੋਂ ਇਸ ਪ੍ਰਤੀਯੋਗੀ ਪ੍ਰੀਖਿਆ ਲਈ ਕੇਂਦਰ ਉਹਨਾਂ ਸਕੂਲਾਂ ਵਿੱਚ ਹੀ ਸਥਾਪਿਤ ਕੀਤੇ ਗਏ ਹਨ ਜਿੱਥੇ ਪ੍ਰੀਖਿਆਰਥੀ ਪੜ੍ਹ ਰਹੇ ਹਨ, ਪਰ ਜੇਕਰ ਕਿਸੇ ਸੰਸਥਾ ਵਿੱਚ ਪ੍ਰੀਖਿਆ ਲਈ ਕੋਈ ਪ੍ਰਬੰਧ ਨਾ ਹੋਵੇ ਤਾਂ ਅਜਿਹੀ ਸਥਿਤੀ ਵਿੱਚ ਆਪ ਜੀ ਵੱਲੋਂ ਆਪਣੇ ਪੱਧਰ 'ਤੇ ਯੋਗ ਢੁਕਵਾਂ ਪ੍ਰਬੰਧ ਕਰਨ ਦੀ ਖੇਚਲ ਕੀਤੀ ਜਾਵੇ ਅਤੇ ਯਕੀਨੀ ਬਣਾਇਆ ਜਾਵੇ ਕਿ ਕੋਈ ਵੀ ਪ੍ਰੀਖਿਆਰਥੀ ਆਪਣੀ ਕਿਸੇ ਵੀ ਵੋਕੇਸ਼ਨਲ ਅਤੇ NSQF ਦੀ ਵਿਸ਼ੇ ਦੀ ਪ੍ਰਤੀਯੋਗੀ ਪ੍ਰੀਖਿਆ ਦੇਣ ਤੋਂ ਵਾਂਝਾ ਨਾ ਰਹਿ ਜਾਵੇ। ਅਜਿਹੇ ਸਕੂਲ ਕੇਸਾਂ ਬਾਰੇ ਮੁੱਖ ਦਫ਼ਤਰ ਨੂੰ ਵੀ ਸੂਚਿਤ ਕੀਤਾ ਜਾਵੇ ਤਾਂ ਜੋ ਭਵਿੱਖ ਵਿੱਚ ਇਸ ਮੁਸ਼ਕਿਲ ਦਾ ਹੱਲ ਹੋ ਸਕੇ। ਠੀਕ ਹੈ ਜੀ, ਤਾਂ ਜਿੱਥੇ ਤੁਹਾਡਾ ਸਕੂਲ ਹੈਗਾ, ਉੱਥੇ ਹੀ ਤੁਹਾਡਾ ਸੈਂਟਰ ਬਣਾਇਆ ਗਿਆ ਇਸ ਐਗਜ਼ਾਮ ਦਾ, ਪ੍ਰੈਕਟੀਕਲ ਐਗਜ਼ਾਮ ਦਾ। ਠੀਕ ਹੈ ਜੀ। ਨੈਕਸਟ ਦੇਖੋ ਨੰਬਰ 4 ਤੇ, 10ਵੀਂ ਅਤੇ 12ਵੀਂ ਸ਼੍ਰੇਣੀ ਦੀ ਪ੍ਰਤੀਯੋਗੀ ਪ੍ਰੀਖਿਆਵਾਂ ਨਾਲ ਸੰਬੰਧੀ ਪ੍ਰੋਗਰਾਮ ਚਾਰਟ ਆਪ ਨੂੰ ਸਕੂਲ ਲੌਗਇਨ ID ਤੇ ਭੇਜੇ ਜਾਣਗੇ। ਜੇਕਰ ਕਿਸੇ ਵੀ ਕਿਸਮ ਦੀ ਕੋਈ ਤਰੁੱਟੀ ਹੋਵੇ ਤਾਂ ਤੁਰੰਤ ਹੇਠਾਂ ਦਰਸਾਏ ਫੋਨ ਨੰਬਰ ਜਾਂ ਈਮੇਲ ਤੇ ਸੂਚਨਾ ਭੇਜੀ ਜਾਵੇ ਤਾਂ ਜੋ ਇਸ ਸੰਬੰਧੀ ਲੋੜੀਂਦੇ ਪ੍ਰਬੰਧ ਕੀਤੇ ਜਾ ਸਕਣ। ਅੱਗੇ ਦੇਖੋ, ਵੋਕੇਸ਼ਨਲ ਅਤੇ NSQF ਵਿਸ਼ਿਆਂ ਦੇ ਪੇਪਰ ਕਰਵਾਉਣ ਵਾਲੇ ਅਧਿਆਪਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਸੰਬੰਧੀ ਸਹਿਯੋਗ ਦਿੱਤਾ ਜਾਵੇ। ਦਫ਼ਤਰ ਵੱਲੋਂ ਕਿਸੇ ਵੀ ਪ੍ਰੀਖਿਅਕ ਨੂੰ ਕੋਈ ਅਦਾਇਗੀ ਮਿਹਨਤਾਨਾ ਨਹੀਂ ਦਿੱਤਾ ਜਾਵੇਗਾ। ਹਾਂਜੀ, ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਪੈਂਦੀ ਹੈ ਤਾਂ ਇਹ ਨੰਬਰ ਦਿੱਤੇ ਗਏ ਹੈਗੇ, ਇਸ 'ਤੇ ਗੱਲ ਕੀਤੀ ਜਾ ਸਕਦੀ ਹੈ। ਠੀਕ ਹੈ ਜੀ। ਅੱਗੇ ਦੇਖੋ, ਪ੍ਰਤੀਯੋਗੀ ਪ੍ਰੀਖਿਆ ਸੰਬੰਧੀ ਹਸਤਾਖਰ ਚਾਰਟ ID ਤੇ ਅਪਲੋਡ ਨਾ ਹੋਣ ਕਾਰਨ ਰੋਲ ਨੰਬਰ ਅਤੇ ਹੋਰ ਕਿਸੇ ਕਿਸਮ ਦੀ ਜਾਣਕਾਰੀ ਲਈ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕੀਤਾ ਜਾਵੇ। ਤਾਂ ਇਹ ਨੰਬਰ ਹੈਗੇ, ਜੇਕਰ ਮਤਲਬ ਕਿਸੇ ਨੂੰ ਕਿਸੇ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ, ਇੱਥੋਂ ਆਪਾਂ ਪ੍ਰਾਪਤ ਕਰ ਸਕਦੇ ਹੈਗੇ। ਹਾਂਜੀ, ਤਾਂ ਇਹ ਸੀਗਾ ਆਪਣਾ ਅੱਜ ਦਾ ਵੀਡੀਓ ਜੋ ਕਿ ਰਿਗਾਰਡਿੰਗ ਪ੍ਰੈਕਟੀਕਲ ਐਗਜ਼ਾਮ ਦੀ ਡੇਟ ਦੀ ਸੀਗੇ। ਤਾਂ ਤੁਹਾਡੀ ਜੋ ਕਿ ਪ੍ਰੈਕਟੀਕਲ ਡੇਟ ਆਊਟ ਹੋਈ ਹੈਗੀ, ਉਹ ਤੁਹਾਡੀ ਮੈਂ ਤੁਹਾਨੂੰ ਦੱਸ ਹੀ ਦਿੱਤਾ, 27/1/2025 ਤੋਂ ਲੈ ਕੇ 4/2/2025 ਤੱਕ ਜੋ ਕਿ ਤੁਹਾਡੀ ਪ੍ਰੈਕਟੀਕਲ ਦੀ ਡੇਟ ਹੈਗੀ। ਮਤਲਬ ਕਿ 27 ਜਨਵਰੀ 2025 ਤੋਂ ਲੈ ਕੇ 4 ਫਰਵਰੀ 2025 ਤੱਕ ਇਹ ਤੁਹਾਡੀ ਫਿਕਸ ਡੇਟ ਹੈ ਰਿਗਾਰਡਿੰਗ ਪ੍ਰੈਕਟੀਕਲ ਐਗਜ਼ਾਮ। ਤਾਂ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਲਈ ਚੈਨਲ ਤੇ ਬਣੇ ਰਹੋ, ਬੈਲ ਆਈਕਨ ਪ੍ਰੈਸ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦਿਓ। ਇਸੇ ਨਾਲ ਹੀ stay blessed, keep smiling and keep growing. Thank you.